ਸਾਰੇ ਦੇਖ ਸਕਦੇ ਹੋ ਕਿ ਅਸੀਂ ਹਲਕਾ ਪੋਆ ਦੇ ਕਗਨੋਰ ਪੋਲ ਦੇ ਵਿੱਚ ਆ ਕੇ ਖੜੇ ਆਂ ਔਰ ਮੈਂ ਥੋ ਨਿਕਲ ਰਹੀ ਸੀਗੀ ਔਰ ਮੈਨੂੰ ਇਥੋਂ ਖਬਰ ਮਿਲੀ ਕਿ ਇੱਥੇ ਤੜਾ ਤੜ ਇਲੀਗਲ ਮਾਈਨਿੰਗ ਜਿਹੜੀ ਆ ਉਹ ਇੱਥੇ ਪੋਆ ਹਲਕੇ ਦੇ ਵਿੱਚ ਖਰੋ ਪੋਲ ਦੇ ਲਾਗੇ ਕੀਤੀ ਜਾ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਮੈਂ ਕਮਾਂ ਕੈਮਰਾ ਨੂੰ ਥੀਕ ਦਿਖਾਉ ਇਸ ਅੱਗੇ ਅੰਕੜਾ ਦਿਖਾਉਂ ਮੈਂ ਲੱਗੀਆਂ ਐਕ੍ਰੇਸ਼ਨ ਵਾਲੇ ਆਪਣੀਆਂ ਗੱਡੀਆਂ ਪਰ ਪਰ ਕ੍ਰੈਗਰੇਟਸ ਲੈ ਕੇ ਜਾ ਰਹੇ ਆਹ ਦੇਖੋ ਇਹ ਕਿੰਨੀਆਂ ਪਟਰੀਆਂ ਮਸ਼ੀਨਾਂ ਲੱਗੀਆਂ ਇਹ ਅਲਾਉਡ ਹੀ ਨਹੀਂ ਆ ਤੁਸੀਂ ਦੇਖ ਸਕਦੇ ਹੋ ਜ਼ੂਮ ਕਰਕੇ ਦਿਖਾਓ ਮਾਈਨਿੰਗ ਹੋ ਰਹੀ ਹੈ ਔਰ ਪਾਣੀ ਜਿਹੜਾ ਬਾਹਰ ਆ ਚੁੱਕਿਆ ਸਾਹਮਣੇ ਦਿਖਾਉ ਦਾ ਪਾਣੀ ਆ ਚੁੱਕਿਆ ਮਸ਼ੀਨ ਤੜਾ ਤੜ ਚੱਲਦੀ ਜਾ ਰਹੀ ਹੈ ਕੋਈ ਡਰ ਨਹੀਂ ਕੋਈ ਖੋਪਦੀ ਹੈ ਔਰ ਔਰ ਇੱਕ ਮਸ਼ੀਨ ਵਾਲਾ ਨੇ ਕੱਢ ਲਈ ਹੈ ਵਿੱਚੋਂ ਔਰ ਦੂਸਰੀ ਜਿਹੜੀ ਹੈ ਚੱਲਦੀ ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜਿਸ ਤਰ੍ਹਾਂ ਦੇ ਨਾਲ ਇਹ ਗੱਡੀਆਂ ਭਰ ਭਰ ਜਾ ਰਹੀਆਂ ਨੇ ਅਸੀਂ ਇਹਨਾਂ ਨੂੰ ਕੁਐਸਚਨ ਕਰਾਂਗੇ ਕਿ ਤੁਹਾਡੇ ਕੋਲ ਕਿਹੜੀ ਪਰਮਿਸ਼ਨ ਕਿਹੜੇ ਪ੍ਰਸ਼ਾਸਨ ਨੇ ਦਿੱਤੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੇ ਕਿ ਇੰਨਾ ਵੀ ਦਰ ਖੋਪ ਨਹੀਂ ਹੈ ਕਿ ਤਰ੍ਹਾਂ ਤਾਂ ਇੱਥੇ ਚੱਲ ਰਹੀ ਹੈ ਔਰ ਹੁਣ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ ਸਾਰਿਆਂ ਨੇ ਇੱਥੇ ਚੱਲਣਾ ਸ਼ੁਰੂ ਕਰ ਦਿੱਤਾ ਔਰ ਇੱਥੇ ਰੁਕ ਵੀ ਕੋਈ ਨਹੀਂ ਰਿਹਾ ਗੱਡੀਆਂ ਦੇ ਨੰਬਰ ਨੋਟ ਕਰੋ ਫੋਕਸ ਕਰੋ ਕੁਛ ਇਹਨਾਂ ਦੀਆਂ ਮਸ਼ੀਨਾਂ ਦਿਖਾਈਆਂ ਜਾਂਦੀਆਂ ਕਰਵਾ ਜਾਦੀ ਕੋਈ ਕਰਨੀ ਹੈ ਔਰ ਤੁਸੀਂ ਮੈਂ ਖੁਦ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੀ ਕਿ ਆਹ ਦੇਖੋ ਮਸ਼ੀਨਾਂ ਨੇ ਇੱਥੋਂ ਨਿਕਲਣਾ ਸ਼ੁਰੂ ਕਰ ਦਿੱਤਾ ਇੱਥੋਂ ਜਾਣਾ ਸ਼ੁਰੂ ਕਰ ਦਿੱਤਾ ਜਿਸ ਤਰ੍ਹਾਂ ਤੜਾ ਤਰ ਗੱਡੀਆਂ ਭਰ ਰਹੀਆਂ ਸੀਗੀਆਂ ਕਿਸ ਤਰ੍ਹਾਂ ਦੇ ਨਾਲ ਵਾਪਸ ਜਾਣਾ ਸ਼ੁਰੂ ਕਰ ਚੁੱਕੀਆਂ ਨੇ ਔਰ ਦੇਖੋ ਇੱਥੇ ਹੜਾ ਦੇ ਹਾਲਾਤ ਪੰਜਾਬ ਚ ਕਿਉਂ ਨਹੀਂ ਬਣਨਗੇ ਇਹ ਇਹ ਕਾਰਨ ਹੈ ਹੜਾ ਦੇ ਹਾਲਾਤ ਬਣਨ ਦਾ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋਏ ਪਏ ਨੇ ਔਰ ਤੁਸੀਂ ਦੇਖੋ ਕਿੰਨਾ ਪਾਣੀ ਇੱਥੇ ਕੱਢ ਕੇ ਜਾ ਚੁੱਕੇ ਨੇ ਕੋਈ ਦੱਸੇਗਾ ਕੋਈ ਪ੍ਰਸ਼ਾਸਨ ਨੂੰ ਕਿ ਆ ਪਤਾ ਨਹੀਂ ਹੈ ਕਿ ਇੱਥੇ ਕੀ ਹੋ ਰਿਹਾ ਔਰ ਮੈਂ মিডিਆ ਵਾਲਿਆਂ ਨੂੰ ਵੀ ਇਸੇ ਕਰਕੇ ਨਹੀਂ ਇੱਥੇ ਇਨਫੋਰਮ ਕੀਤਾ ਕਿਉਂਕਿ ਕਈ ਸਾਰੀਆਂ ਸਾਨੂੰ ਸਾਰੇ ਤੇ ਨਹੀਂ ਬਟ মিডিਆ ਦੇ ਵਿੱਚ ਵੀ ਕੁਝ ਬਲੈਕ ਸ਼ੀਪਸ ਹੁੰਦੀਆਂ ਨੇ ਜਿਹੜੀਆਂ ਪਹਿਲੀ ਇਨਫੋਰਮ ਕਰ ਦਿੰਦੀਆਂ ਨੇ ਕਿ ਅੱਗੇ ਕੀ ਕੀ ਚੱਲ ਰਿਹਾ ਮੈਂ ਇਸ ਦੀ ਇਨਕੁਆਰੀ ਅ ਜਿਲ੍ਹਾ ਡੀਸੀ ਦਫ਼ਤਰ ਦੇਨ ਜਾ ਰਹੀ ਹਾਂ ਔਰ ਇਸ ਕੋ ਨਾ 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 ਕਾਰਵਾਈ ਦੀ ਮੰਗ ਵੀ ਕਰਦੀ ਆਂ ਔਰ ਮੈਂ ਸਦਾ ਸੇਵਾ ਦੇ ਨਾਮ ਦਾਵਾ ਸਾਡੇ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਵੀ ਦੱਸਣ ਜਾ ਰਹੀ ਆਂ ਕਿ ਇੱਥੇ ਗੱਡੀਆਂ ਦੀ ਗੰਤਕਾ ਕੀਤੀ ਜਾਵੇ ਕਿਹੜੀ ਕਿੰਨੀਆਂ ਗੱਡੀਆਂ ਕਿੰਨੇ ਕ੍ਰੈਸ਼ ਇੱਥੇ ਹੋ ਰਹੇ ਨੇ ਹੁਣੇ ਵੀ ਥੋੜੇ ਜਿਹਾ ਪਹਿਲੇ ਇੱਥੇ মিডিਆ ਆਇਆ ਹੋਇਆ ਸੀ ਤੇ মিডিਆ ਕਰਕੇ ਸਾਰੀ ਗੱਡੀਆਂ ਵਾਲੇ ਭੱਜ ਗਏ ਸੋ ਬਹੁਤ ਜ਼ਰੂਰੀ ਹੈ ਮੰਤਰਾਂ ਨੂੰ ਸਪੈਸ਼ਲੀ ਇਹਨਾਂ ਸਾਰੀ ਚੀਜ਼ਾਂ ਬਾਰੇ ਹਾਈਕੋਰਟ ਇਹਨਾਂ ਚੀਜ਼ ਕਿ ਲਾਵਾ ਕਿ ਕੌਣ ਜ਼ਿੰਮੇਵਾਰ ਹੈ ਪ੍ਰਸ਼ਾਸਨ ਦੇ ਕਿਹੜੇ ਲੋਗ ਇਹ ਮੌਲ ਨੇ ਔਰ ਕਿੰਨਾ ਦੀ ਸ਼ਹਿਰ ਦੇ ਉੱਤੇ ਅੱਜ ਇੱਥੇ ਇੰਨੀਆਂ ਫੋਕਲੈਂਡ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਹੁਣ ਇਸ ਤਰੀਕੇ ਦੇ ਨਾਲ ਅਸੀਂ ਪਹਿਲੇ ਕਿਹਾ ਸੀਗਾ ਕਿ ਮੈਂ ਬਹੁਤ ਜਲਦ ਦੱਸਾਂਗੀ ਕਿ ਇੱਥੇ ਕਿਸ ਤਰ੍ਹਾਂ ਦਾ ਕੰਮ ਚੱਲਦਾ ਥੋੜਾ ਲਾਗੇ ਕਰਿਓ ਡਰਾਈਵਰ ਜਿਹੜਾ ਹੈਗਾ ਤੁਸੀਂ ਦੇਖੋ ਕਿਸ ਤਰ੍ਹਾਂ ਗੱਡੀ ਛੱਡ ਕੇ ਭੱਜ ਚੁੱਕਿਆ ਔਰ ਪਲੀਜ਼ ਜ਼ਰਾ ਜ਼ੂਮ ਕਰਿਓ ਇਹਨੂੰ ਨੋ ਦੇਖੋ ਉਧਰੋਂ ਵੀ ਨਿਕਲ ਰਹੇ ਕਿਸ ਤਰ੍ਹਾਂ ਦੇ ਨਾਲ ਭਜਦੇ ਹੋਏ ਨਜ਼ਰ ਆ ਰਹੇ ਨੇ ਔਰ ਸਾਰੇ ਦੇ ਸਾਰੇ ਗੱਡੀਆਂ ਬੰਦ ਕਰ ਚੁੱਕੇ ਨੇ ਅਸੀਂ ਗੱਡੀਆਂ ਦੇ ਨੰਬਰ ਨੋਟ ਵੀ ਕਰ ਚੁੱਕੇ ਆਂਡ ਬਹੁਤ ਸ਼ਾਰਟਲੀ ਮੈਂ ਇਸ ਤੇ ਕਾਨੂੰਨੀ ਕਾਰਵਾਈ ਔਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਲਗਾਉਣ ਜਾਵਾਂਗੀ ਬਹੁਤ ਬਹੁਤ ਧੰਨਵਾਦ ਔਰ ਯਕੀਨ ਕਰਦੀ ਆ ਇਹ ਸਾਰੀਆਂ ਚੀਜ਼ਾਂ ਲੋਕਾਂ ਤੱਕ ਪਹੁੰਚਣਗੀਆਂ ਔਰ ਇਸ ਤੇ ਉੱਤੇ ਕਾਰਵਾਈ ਦੀ ਜ਼ਰੂਰ ਮੰਗ ਕਰਾਂ ਬਹੁਤ ਬਹੁਤ ਥੈਂਕ ਯੂ